ਚੌਹਾਂ ਜੁਗਾਂ ਕਾ ਹੋਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਕਹਿੰਦੇ ਚਾਰ ਯੁੱਗ ਹਨ, ਸਤਯੁਗ, ਤ੍ਰੇਤਾ, ਦੁਆਪਰ ਤੇ ਚੌਥਾ ਯੁੱਗ ਜਿਹੜੇ ਅੰਦਰ ਅਸੀਂ ਜੀ ਰਹੇ ਹਾਂ, ਕਲਯੁਗ। ਇਹਨਾਂ ਚੌਵਾਂ ਯੁੱਗਾਂ ਦਾ ਸਤਿਗੁਰੂ ਜੀ ਕਹਿੰਦੇ ਜਿਹੜੇ ਪੁਰਾਣੇ ਯੁੱਗ ਪਿੱਛੇ ਹੋ ਗਏ ਹਨ, ਸਤਯੁਗ, ਤ੍ਰੇਤਾ ਤੇ ਦੁਆਪਰ ਤੇ ਕਲਯੁਗ, ਚੌਵਾਂ ਯੁੱਗਾਂ ਦਾ ਜਿਹੜਾ ਉਹ ਹੁਣ ਨਿਬੇੜਾ ਹੋਣਾ ਹੈ ਕਲਯੁਗ ਦੇ ਅੰਦਰ। ਕਿਉਂਕਿ ਜਿਹੜੇ ਤਿੰਨ ਯੁੱਗ ਸਨ ਉਹਨਾਂ ਦੇ ਵਿੱਚ ਆਪੋ ਆਪਣੇ ਕਰਮ ਕਾਂਡ ਸਨ। ਸਤਯੁਗ ਦੇ ਅੰਦਰ ਜੇ ਕੋਈ ਪਾਪ ਕਰਦਾ ਸੀ ਤੇ ਸਾਰੇ ਲੋਕਾਂ ਨੂੰ ਉਹਦਾ ਡੰਡ ਮਿਲਦਾ ਸੀ। ਪਾਪ ਜਿਹੜਾ ਇੱਕ ਮਨੁੱਖ ਕਰਦਾ ਸੀ ਸਾਰਿਆਂ ਨੂੰ ਉਹ ਭੁਗਤਣਾ ਪੈਂਦਾ ਸੀ। ਤ੍ਰੇਤੇ ਦੇ ਅੰਦਰ ਜੇ ਕੋਈ ਇੱਕ ਮਨੁੱਖ ਪਾਪ ਕਰਦਾ ਸੀ ਤੇ ਉਹਦੇ ਪਿੰਡ ਨਗਰ ਨੂੰ ਜਿਹੜਾ ਸੀ ਉਹ ਡੰਡ ਮਿਲਦਾ ਸੀ, ਪਾਪ ਦੀ ਸਜ਼ਾ ਮਿਲਦੀ ਸੀ। ਤੇ ਦੁਆਪਰ ਦੇ ਅੰਦਰ ਜਿਹੜਾ ਕੋਈ ਇੱਕ ਮਨੁੱਖ ਪਾਪ ਕਰਦਾ ਸੀ ਉਹਦੀ ਜਿਹੜੀ ਕੁੱਲ ਸੀ, ਪਰਿਵਾਰ ਹੁੰਦਾ ਸੀ, ਕੁੱਲ ਦੇ ਅੰਦਰ ਜਿੰਨੇ ਲੋਕ ਹੁੰਦੇ ਪਰਿਵਾਰ ਦੇ, ਉਹਨਾਂ ਨੂੰ ਉਹ ਪਾਪ ਜਿਹੜਾ ਕੀਤਾ ਇੱਕ ਜੀਅ ਦਾ ਉਹ ਭੋਗਣਾ ਪੈਂਦਾ ਸੀ। ਤੇ ਕਲਯੁਗ ਦੇ ਅੰਦਰ ਸਤਿਗੁਰਾਂ ਨੇ ਕੀ ਨਿਬੇੜਾ ਕੀਤਾ ਹੈ ਕਿ ਜਿਹੜਾ ਮਨੁੱਖ ਪਾਪ ਕਰੇਗਾ ਉਹਦਾ ਫਲ ਉਹਨੂੰ ਪ੍ਰਾਪਤ ਹੋਵੇ। ਭਾਵੇਂ ਘਰ ਦੇ ਦਸ ਜੀਅ ਹੋਣ, ਚਾਰ ਜੀਅ ਹੋਣ, ਪੰਜ ਜੀਅ ਹੋਣ, ਜਿਹੜਾ ਮਨੁੱਖ ਪਾਪ ਕਰੇਗਾ ਉਹਦਾ ਫਲ ਉਹਨੂੰ ਭੋਗਣਾ ਪਵੇਗਾ। ਸਤਿਗੁਰੂ ਜੀ ਕਹਿੰਦੇ ਚੌਹਾਂ ਯੁੱਗਾਂ ਕਾ ਹੋਣ ਨਿਬੇੜਾ। ਕਹਿਣ ਲੱਗੇ ਹੁਣ ਇਹਨਾਂ ਚੌਹਾਂ ਯੁੱਗਾਂ ਦਾ ਜਿਹੜਾ ਉਹ ਨਿਬੇੜਾ ਹੋਣ ਲੱਗ ਰਿਹਾ। ਨਰ, ਇਸਤਰੀ, ਮਨੁੱਖਾਂ ਜਿਹੜਾ ਮਨੁੱਖ ਹੈ, ਆਦਮੀ, ਕਹਿੰਦੇ ਇਸਤਰੀ ਤੇ ਮਨੁੱਖ ਬੰਦੇ ਨੂੰ ਇੱਕੋ ਜਿਹਾ ਨਿਧਾਨਾ ਪਰਮਾਤਮਾ ਨੇ ਖਜ਼ਾਨਾ ਦਿੱਤਾ ਹੈ। ਦੂਜਾ ਅਰਥ ਨਰ ਮਨੁੱਖ ਜਿਹੜੇ ਸ਼੍ਰੇਸ਼ਟ ਮਨੁੱਖ ਹਨ, ਉੱਤਮ ਮਨੁੱਖ ਹਨ, ਉਹਨਾਂ ਨੂੰ ਉਹ ਪਰਮਾਤਮਾ ਕਿਰਪਾ ਕਰ ਦਿੰਦਾ ਕਿ ਆਪਣੇ ਨਾਮ ਦਾ ਖਜ਼ਾਨਾ ਜਿਹੜਾ ਉਹ ਬਖਸ਼ਿਸ਼ ਕਰ ਦਿੰਦਾ। ਜਤ ਸਤ ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ, ਕਲ ਮਹਿ ਕੀਰਤ ਹਰਿ ਨਾਮਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਇਹ ਸਿੱਧਾ ਸਮਝਾ ਦਿੱਤਾ ਹੈ ਕਿ ਹੁਣ ਕਲਯੁਗ ਦਾ ਸਮਾਂ ਹੈ ਤੇ ਜਿਹੜਾ ਜਤ ਰੱਖਣਾ ਸੀ, ਸੰਜਮ ਇਸਤਰੀਆਂ ਦਾ ਕਾਮ ਵਾਸ਼ਨਾ ਤੇ ਜਿਹੜਾ ਲੋਕ ਕੰਟਰੋਲ ਰੱਖਦੇ ਸੀ ਕਿ ਵਿਆਹ ਨਹੀਂ ਕਰਾਉਣਾ, ਜਤ ਸਤ ਵਿੱਚ ਰਹਿੰਦੇ ਸੀ, ਸੰਜਮ ਦੇ ਵਿੱਚ ਰਹਿੰਦੇ ਸੀ।
ਇਹ ਕਲਯੁਗ ਦੇ ਅੰਦਰ ਸਤਿਗੁਰੂ ਜੀ ਕਹਿੰਦੇ ਜਤ ਸੰਜਮ ਤੀਰਥ, ਤੇ ਤੀਰਥਾਂ ਤੇ ਜਾਣਾ ਆਉਣਾ, ਲੰਗਰ ਲਾਉਣੇ, ਜੱਗ ਕਰਨੇ, ਇਹ ਉਹਨਾਂ ਯੁੱਗਾਂ ਦਾ ਧਰਮ ਸੀ, ਸਤਯੁਗ, ਤ੍ਰੇਤਾ ਤੇ ਦੁਆਪਰ। ਉਹਨਾਂ ਯੁੱਗਾਂ ਦੇ ਅੰਦਰ ਇਹ ਸਾਰੇ ਕਰਮ ਕਾਂਡ ਕੀਤੇ ਜਾਂਦੇ ਸੀ। ਉਹਨਾਂ ਯੁੱਗਾਂ ਦੇ ਅੰਦਰ ਇਹ ਜਿਹੜੇ ਕੰਮ ਸੀ ਉਹ ਉੱਤਮ ਮੰਨੇ ਜਾਂਦੇ ਸੀ। ਜਿਹੜਾ ਜਤ ਸਤ ਵਿੱਚ ਰਹਿੰਦਾ ਸੀ, ਤੀਰਥਾਂ ਤੇ ਜਾਂਦਾ ਸੀ, ਜ਼ਿਆਦੇ ਜੱਗ ਕਰਦਾ ਸੀ, ਦਾਨ ਪੁੰਨ ਕਰਦਾ ਸੀ, ਉਹਨਾਂ ਯੁੱਗਾਂ ਦੇ ਅੰਦਰ ਇਹ ਸਾਰਾ ਕੁਝ ਹੁੰਦਾ ਸੀ। ਸਤਯੁਗ ਸਤ, ਤ੍ਰੇਤਾ ਜੁਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦ੍ਰਿੜੈ, ਕਲ ਕੇਵਲ ਨਾਮ ਆਧਾਰ। ਸਤਿਗੁਰੂ ਜੀ ਕਹਿੰਦੇ ਉਹਨਾਂ ਤਿੰਨਾਂ ਯੁੱਗਾਂ ਦੇ ਅੰਦਰ ਦਾਨ ਪੁੰਨ ਕੀਤਾ ਜਾਂਦਾ ਸੀ, ਜੱਗ ਲਾਏ ਜਾਂਦੇ ਸੀ, ਤੀਰਥਾਂ ਤੇ ਜਾਇਆ ਜਾਂਦਾ ਸੀ। ਕਲ ਕੇਵਲ ਨਾਮ ਆਧਾਰ, ਇਹ ਕਲ ਯੁੱਗ ਦੇ ਅੰਦਰ ਸਿਰਫ ਤੂੰ ਪਰਮਾਤਮਾ ਦਾ ਨਾਮ ਜਪ, ਤੈਨੂੰ ਬਹੁਤੇ ਜੱਗ ਕਰਨ ਦੀ, ਲੰਗਰ ਲਾਉਣ ਦੀ ਲੋੜ ਨਹੀਂ। ਜੋ ਅੱਜ ਅਸੀਂ ਜ਼ਿਆਦਾ ਜਿਹੜਾ ਉਹ ਲੰਗਰਾਂ ਤੇ ਜ਼ੋਰ ਦਿੱਤਾ ਹੈ, ਕਰੋੜਾਂ ਰੁਪਈਆ ਅਸੀਂ ਖਰਚ ਕਰ ਦਿੱਤਾ ਹੈ, ਪਰ ਸਤਿਗੁਰੂ ਜੀ ਕਹਿੰਦੇ ਉਹਨਾਂ ਯੁੱਗਾਂ ਦਾ ਧਰਮ ਸੀ ਜਿਹੜੇ ਪੁਰਾਣੇ ਯੁੱਗ ਹੋ ਗਏ। ਲੋੜ ਅਨੁਸਾਰ ਅਸੀਂ ਲੰਗਰ ਲਾਉਣੇ ਆ, ਲੋੜ ਅਨੁਸਾਰ ਅਸੀਂ ਸਾਰਾ ਕੁਝ ਕਰਨਾ ਹੈ, ਪਰ ਸਤਿਗੁਰੂ ਜੀ ਕਹਿੰਦੇ ਜੇ ਇੰਨਾ ਪੈਸਾ ਖਰਚ ਕਰਨ ਦੇ ਬਾਵਜੂਦ ਜੇ ਤੂੰ ਕਿਸੇ ਗਰੀਬ ਗੁਰਬੇ ਦੀ ਉਹਦੀ ਮਦਦ ਕਰ ਦਵੇਂ, ਕਿਸੇ ਮਨੁੱਖ ਦਾ ਇਲਾਜ ਕਰਾ ਦਵੇਂ, ਤੇ ਉਹਦਾ ਪੁੰਨ ਤੈਨੂੰ ਕਲਯੁੱਗ ਵਿੱਚ ਜ਼ਿਆਦਾ ਲੱਗੂਗਾ। ਸਤ ਜਤ ਸੰਜਮ ਤੀਰਥ ਉਹਨਾਂ ਯੁੱਗਾਂ ਦਾ ਧਰਮ, ਕਹਿੰਦੇ ਉਹਨਾਂ ਯੁੱਗਾਂ ਦਾ ਧਰਮ ਸੀ ਤੀਰਥਾਂ ਤੇ ਜਾਣਾ, ਜੱਗ ਲਾਉਣੇ, ਲੰਗਰ ਲਾਉਣੇ, ਜਤ ਸਤ ਸੰਜਮ ਵਿੱਚ ਰਹਿਣਾ। ਕਲ ਮਹਿ ਕੀਰਤ ਹਰ ਨਾਮਾ, ਕਹਿੰਦੇ ਹੁਣ ਕਲਯੁੱਗ ਦਾ ਸਮਾਂ ਹੈ, ਇਹਨੂੰ ਧਿਆਨ ਨਾਲ ਸੁਣੋ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹੁਣ ਨਾਮ ਜਪਣ ਦੀ ਵਾਰੀ ਹੈ। ਜੇ ਮਨੁੱਖ ਤੂੰ ਨਾਮ ਜਪੇਗਾ, ਸਿਮਰਨ ਕਰੇਗਾ, ਤਾਂ ਤੇਰਾ ਜਿਹੜਾ ਉਹ ਨਿਬੇੜਾ ਹੋਣਾ ਹੈ। ਬਾਕੀ ਜਿੰਨੇ ਮਰਜ਼ੀ ਤੂੰ ਪੁੰਨ ਦਾਨ ਕਰ ਲਾ, ਉਹ ਚੰਗਿਆਈ ਤੇਰੀ, ਉਹਨਾਂ ਦਾ ਫਲ ਤੈਨੂੰ ਪ੍ਰਾਪਤ ਹੋਣਾ ਹੈ। ਜੇ ਤੂੰ ਮੁਕਤੀ ਚਾਹੁੰਦਾ ਤੇ ਕਲਯੁੱਗ ਦੇ ਅੰਦਰ ਤੈਨੂੰ ਸਿਰਫ ਇੱਕ ਨਾਮ ਜਪਣਾ ਪੈਣਾ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਕਹਿੰਦੇ ਤਤ ਦੀ ਗੱਲ ਹੈ, ਸਾਰੀਆਂ ਗੱਲਾਂ ਵਿੱਚੋਂ ਕੋਈ ਮਨੁੱਖ ਇੱਕ ਗੱਲ ਕਰ ਦਵੇ ਤੱਤ ਸਿਰੇ ਦੀ, ਤੇ ਉੱਥੇ ਫੈਸਲਾ ਹੋ ਜਾਂਦਾ। ਇੱਥੇ ਸਤਿਗੁਰਾਂ ਨੇ ਤੱਤ ਦੀ ਗੱਲ ਕਰ ਦਿੱਤੀ ਹੈ ਕਿ ਕਲਯੁੱਗ ਦੇ ਅੰਦਰ ਮਨੁੱਖ ਤੂੰ ਪਰਮਾਤਮਾ ਦਾ ਨਾਮ ਜਪ। ਜੁਗ ਜੁਗ ਆਪੋ ਆਪਣਾ ਧਰਮ ਹੈ, ਸੋਧ ਦੇਖੋ ਵੇਦ ਪੁਰਾਨਾ। ਕਹਿੰਦੇ ਜਿੰਨੇ ਵੀ ਯੁੱਗ ਹੋ ਗਏ ਆ ਤੇ ਜੁੱਗਾਂ ਜੁੱਗਾਂ ਦੇ ਵਿੱਚ ਆਪੋ ਆਪਣਾ ਜਿਹੜਾ ਉਹ ਧਰਮ ਸੀ।
ਕਿਤੇ ਦਾਨ ਪੁੰਨ ਕੀਤਾ ਜਾਂਦਾ ਸੀ, ਤੀਰਥਾਂ ਤੇ ਜਾਇਆ ਜਾਂ ਲੰਗਰ ਲਾਇਆ ਜਾਂਦੇ ਸੀ, ਜਾਂ ਹੋਰ ਕੋਈ ਵੀ ਜਿੰਨੇ ਵੀ ਉਹਨਾਂ ਯੁੱਗਾਂ ਵਿੱਚ ਕੰਮ ਕੀਤੇ ਜਾਂਦੇ ਸੀ, ਉਹਨਾਂ ਆਪਣਾ ਯੁੱਗਾਂ ਦਾ ਉਹ ਧਰਮ ਸੀ, ਉਹ ਧਰਮ ਮੰਨਿਆ ਜਾਂਦਾ ਸੀ। ਸੋਧ ਦੇਖੋ ਵੇਦ ਵਿੱਚ ਪੁਰਾਨਾ, ਕਹਿੰਦੇ ਭਾਵੇਂ ਤੁਸੀਂ ਪੁਰਾਣ ਪੜ੍ਹ ਕਰਕੇ ਵੇਖ ਲਓ, ਚਾਰ ਵੇਦ ਪੜ੍ਹ ਕਰਕੇ ਵੇਖ ਲਓ, ਉਹਨਾਂ ਦੇ ਵਿੱਚ ਵੀ ਇਹੋ ਹੀ ਗੱਲ ਲਿਖੀ ਹੈ। ਉਹਨਾਂ ਨੂੰ ਸੋਧ ਕਰਕੇ ਵਿਚਾਰ ਕਰਕੇ ਵੇਖ ਲਓ, ਉਹਨਾਂ ਦੇ ਵਿੱਚ ਵੀ ਇਹ ਲਿਖਿਆ ਕਿ ਜਿਹੜੇ ਸਤਯੁਗ, ਤ੍ਰੇਤਾ ਤੇ ਦੁਆਪਰ ਆ, ਉਹਨਾਂ ਯੁੱਗਾਂ ਦਾ ਆਪਣਾ ਇਹ ਧਰਮ ਸੀ। ਗੁਰਮੁਖ ਜਿਨੀ ਧਿਆਇਆ ਹਰ ਹਰ, ਜਗ ਤੇ ਪੂਰੇ ਪਰਵਾਨਾ। ਤੇ ਕਹਿੰਦੇ ਜਿਨ੍ਹਾਂ ਨੇ ਗੁਰਮੁਖਾਂ ਨੇ, ਜਿਨ੍ਹਾਂ ਦਾ ਗੁਰੂ ਵੱਲ ਮੂੰਹ ਆ, ਜਿਨ੍ਹਾਂ ਨੇ ਗੁਰੂ ਨੂੰ ਕੰਡ ਨਹੀਂ ਕੀਤੀ, ਗੁਰੂ ਵਾਲੇ ਬਣੇ ਆ, ਗੁਰੂ ਦੀ ਸਿੱਖਿਆ ਤੇ ਚੱਲਦੇ ਆ, ਜਿਨ੍ਹਾਂ ਨੇ ਨਾਮ ਧਿਆਇਆ ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ, ਜਗ ਤੇ ਪੂਰੇ ਪਰਵਾਨਾ। ਕਹਿੰਦੇ ਕਲਯੁਗ ਦੇ ਸਮੇਂ ਵਿੱਚ ਜਗ ਤੇ ਆਏ ਉਹ ਮਨੁੱਖ ਪ੍ਰਵਾਨ ਹੋਏ, ਉਹਨਾਂ ਦਾ ਸਫਲ ਹੋਇਆ ਹੈ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ। ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਚੂਕੈ ਮਨ ਅਭਿਮਾਨਾ। ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਕਹਿੰਦੇ ਕਿ ਜਿਨ੍ਹਾਂ ਨੇ ਸੱਚੇ ਪ੍ਰੀਤਮ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੀਤ ਲਾਈ ਹੈ, ਆਪਣਾ ਮਨ ਜੋੜਿਆ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਤੇ ਚੇਤੇ ਕਰਦੇ ਹਨ, ਨਾਮ ਜਪਦੇ ਹਨ। ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਚੂਕੈ ਮਨ ਅਭਿਮਾਨਾ। ਤੇ ਉਹਨਾਂ ਦੇ ਮਨ ਦਾ ਜਿਹੜਾ ਅਹੰਕਾਰ ਆ ਉਹ ਚੁੱਕਿਆ ਜਾਂਦਾ ਹੈ, ਦੂਰ ਹੋ ਜਾਂਦਾ ਹੈ। ਹਉਮੈ ਮੈਂ ਮੇਰੀ ਦਾ ਫਿਰ ਗੁਮਾਨ ਨਹੀਂ ਕਰਦੇ, ਉਹਨਾਂ ਦੇ ਅੰਦਰ ਅਹੰਕਾਰ ਨਹੀਂ ਰਹਿ ਜਾਂਦਾ, ਦੂਰ ਹੋ ਜਾਂਦਾ ਹੈ। ਕਹਿਤ ਸੁਣਤ ਸਭੇ ਸੁਖ ਪਾਵੈ, ਮਾਨਤ ਪਾਹੇ ਨਿਧਾਨਾ। ਸਤਿਗੁਰੂ ਜੀ ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਨੂੰ ਕਹਿੰਦੇ ਹਨ ਆਪਣੀ ਜ਼ਬਾਨ ਤੋਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇੱਕ ਪਰਮਾਤਮਾ ਦਾ ਨਾਮ ਜਪਦੇ ਹਨ। ਭਾਵੇਂ ਕੋਈ ਹਰੀ ਹਰੀ ਕਰਦਾ ਏ, ਅੱਲਾ ਅੱਲਾ ਕਰਦਾ ਏ, ਇੱਕ ਪਰਮਾਤਮਾ ਦੇ ਨਾਮ ਹਨ। ਭਾਵੇਂ ਕੋਈ ਆਪਣੀ ਜ਼ਬਾਨ ਤੋਂ ਪਰਮਾਤਮਾ ਦਾ ਨਾਮ ਕਹਿੰਦਾ ਸੁਣਤ, ਤੇ ਭਾਵੇਂ ਕੋਈ ਪਰਮਾਤਮਾ ਦਾ ਨਾਮ ਸੁਣਦਾ ਹੈ, ਸਭੇ ਸੁਖ ਪਾਵੇ। ਕਹਿੰਦੇ ਸਾਰੇ ਹੀ ਸੁੱਖ ਨੂੰ ਪ੍ਰਾਪਤ ਕਰਨਗੇ, ਕਿਉਂਕਿ ਪਰਮਾਤਮਾ ਦਾ ਨਾਮ ਉੱਤਮ ਤੇ ਸ਼੍ਰੇਸ਼ਟ ਹੈ। ਕਹਿਣ ਵਾਲੇ ਤੇ ਸੁਣਨ ਵਾਲੇ ਸਾਰਿਆਂ ਨੂੰ ਹੀ ਸੁੱਖ ਦੀ ਪ੍ਰਾਪਤੀ ਹੋਵੇਗੀ, ਜਿਹੜੇ ਪਰਮਾਤਮਾ ਦਾ ਨਾਮ ਆਪ ਜਪਣਗੇ ਤੇ ਦੂਜਿਆਂ ਨੂੰ ਜਪਾਉਣਗੇ। ਸਤਿਗੁਰੂ ਜੀ ਤੇ ਕਹਿੰਦੇ ਕਿ ਜਿਹੜਾ ਆਪ ਨਾਮ ਜਪਦਾ ਹੈ ਤੇ ਦੂਜਿਆਂ ਨੂੰ ਜਪਾਉਂਦਾ, ਮੈਂ ਉਸ ਗੁਰਸਿੱਖ ਦੇ ਚਰਨਾਂ ਦੀ ਧੂੜ ਮੰਗਦਾ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੇ। ਨਾਮ ਦੀ ਇੰਨੀ ਵਡਿਆਈ ਆ ਕਿ ਗੁਰੂ ਸਾਹਿਬ ਵੀ ਕਹਿੰਦੇ ਆ ਨਾ, ਜਿਹੜਾ ਆਪ ਨਾਮ ਜਪਦਾ ਹੈ ਦੂਜਿਆਂ ਨੂੰ ਜਪਾਉਂਦਾ ਹੈ। ਜਪਣ ਵਾਲਾ ਹਿਰਦਾ ਸ਼ੁੱਧ ਹੋਵੇ, ਵਿਖਾਵਾ ਨਾ ਹੋਵੇ ਕਿ ਦੂਜਿਆਂ ਨੂੰ ਜਪਾਈ ਜਾਵੇ, ਅੱਖਾਂ ਮੀਟੀਆਂ ਤੇ ਪਰਮਾਤਮਾ ਦਾ ਨਾਮ ਜਪਾਈ ਜਾਵੇ, ਆਪ ਅੰਦਰ ਕਪਟ ਹੋਵੇ, ਛਲ ਹੋਵੇ। ਜਿਹੜਾ ਸ਼ੁੱਧ ਹਿਰਦੇ ਦੇ ਨਾਲ ਆਪ ਨਾਮ ਜਪਦਾ, ਦੂਜਿਆਂ ਨੂੰ ਜਪਾਉਂਦਾ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਮੈਂ ਚਰਨਾਂ ਦੀ ਧੂੜ ਮੰਗਦਾ। ਤੇ ਜਿਹੜਾ ਪਰਮਾਤਮਾ ਦਾ ਨਾਮ ਕਹਿੰਦਾ, ਸੁਣਦਾ, ਉਹ ਸਾਰੇ ਹੀ ਮਨੁੱਖ ਜਿਹੜੇ ਹਨ ਸੁੱਖ ਦੀ ਪ੍ਰਾਪਤੀ ਕਰਦੇ ਹਨ। ਉਹਨਾਂ ਦਾ ਮਨ ਟਿਕ ਜਾਂਦਾ, ਅੰਦਰ ਹਿਰਦਾ ਜਿਹੜਾ ਉਹ ਮੈਂ ਮੇਰੀ ਵਿੱਚ ਨਹੀਂ ਦੌੜਦਾ, ਉਹਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ। ਸਰੀਰਕ ਸੁੱਖ ਜਿਹੜਾ ਉਹ ਮਾਇਨੇ ਨਹੀਂ ਉੱਥੇ ਰੱਖਦਾ, ਉਹਨੂੰ ਸਰੀਰ ਕਰਕੇ ਦੁੱਖ ਵੀ ਹੋਵੇ, ਹਿਰਦੇ ਕਰਕੇ ਮਨੁੱਖ ਸ਼ਾਂਤ ਹੁੰਦਾ, ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਹੈ। ਉਹਨੂੰ ਕਹਿੰਦੇ ਆ ਨਾ ਸਦੀਵੀ ਜਿਹੜਾ ਸੁੱਖ ਦਾ ਉਹਦੀ ਪ੍ਰਾਪਤੀ ਹੋ ਜਾਂਦੀ। ਮਾਨਤ ਪਾਹੇ ਨਿਧਾਨਾ, ਭਾਵੇਂ ਕੋਈ ਸੁਣਦਾ ਹੈ, ਭਾਵੇਂ ਕੋਈ ਕਹਿੰਦਾ ਹੈ, ਭਾਵੇਂ ਕੋਈ ਮੰਨਦਾ ਹੈ, ਜਿਹੜਾ ਵੀ ਪਰਮਾਤਮਾ ਦਾ ਨਾਮ ਜਪਦਾ ਹੈ, ਸੁਣਦਾ ਹੈ, ਜਪਾਉਂਦਾ ਹੈ, ਮੰਨਦਾ ਹੈ, ਕਹਿੰਦੇ ਪਾਹੇ ਨਿਧਾਨਾ, ਉਹ ਸਾਰੇ ਹੀ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਜਿਹੜਾ ਪ੍ਰਾਪਤ ਕਰ ਲੈਂਦੇ ਆ। ਸੁਣਨ ਵਾਲਾ ਵੀ, ਸੁਣਾਉਣ ਵਾਲਾ ਵੀ, ਬੋਲਣ ਵਾਲਾ ਵੀ, ਜਪਣ ਵਾਲਾ, ਜਪਾਉਣ ਵਾਲਾ, ਪਰਮਾਤਮਾ ਦੇ ਨਾਮ ਨੂੰ ਮੰਨਣ ਵਾਲਾ ਵੀ, ਕਹਿੰਦੇ ਉਹ ਫਿਰ ਪਰਮਾਤਮਾ ਦੇ ਨਾਮ ਦੇ ਅਸਲੀ ਖਜ਼ਾਨੇ ਨੂੰ ਪ੍ਰਾਪਤ ਕਰ ਲੈਂਦੇ ਹਨ। ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਜ ਦਾ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਤਤ ਭਾਵ ਇਹ ਹੈ ਕਿ ਕਲਯੁਗ ਦਾ ਸਮਾਂ ਹੈ। ਸਤਿਗੁਰੂ ਜੀ ਕਹਿੰਦੇ ਤੈਨੂੰ ਕਰਮ ਕਾਂਡ ਕਰਨ ਦੀ ਲੋੜ ਨਹੀਂ, ਆਪਣੇ ਘਰ ਪਰਿਵਾਰ ਗ੍ਰਹਿਸਤ ਵਿੱਚ ਰਹਿ, ਸਿਰਫ ਇੱਕ ਪਰਮਾਤਮਾ ਦਾ ਨਾਮ ਜਪ। ਇਹ ਉਹਨਾਂ ਯੁੱਗਾਂ ਦਾ ਧਰਮ ਸੀ, ਸਤਯੁਗ, ਤ੍ਰੇਤਾ ਤੇ ਦੁਆਪਰ। ਹੁਣ ਕਲਯੁਗ ਆ, ਇਹਦੇ ਵਿੱਚ ਨਿਬੇੜਾ ਇੱਕ ਪਰਮਾਤਮਾ ਦੇ ਨਾਮ ਦਾ। ਤੇ ਇਹਦੇ ਵਿੱਚ ਜਿਹੜਾ ਪਾਪ ਮਨੁੱਖ ਕਰੇਗਾ ਉਹਦਾ ਫਲ ਉਹਨੂੰ ਭੋਗਣਾ ਪੈਣਾ ਹੈ, ਬਾਕੀ ਜੀਆਂ ਨੂੰ ਉਹਦਾ ਡੰਨ ਨਹੀਂ। ਜਿਹੋ ਜਿਹਾ ਮਨੁੱਖ ਬੀਜੇਗਾ ਉਹੋ ਜਿਹਾ ਉਹਨੂੰ ਵੱਢਣਾ ਪੈਣਾ ਹੈ। ਬਾਕੀ ਯੁੱਗਾਂ ਦੇ ਵਿੱਚ ਇੱਕ ਨੂੰ ਪਾਪ ਕਰਨ ਦੇ ਨਾਲ ਦੂਜਿਆਂ ਨੂੰ ਵੀ ਸਜ਼ਾ ਮਿਲਦੀ ਸੀ, ਪਰਮਾਤਮਾ ਦਿੰਦਾ ਸੀ। ਪਰ ਇਸ ਯੁੱਗ ਦੇ ਅੰਦਰ ਜਿਹੋ ਜਿਹਾ ਕੋਈ ਬੀਜੂਗਾ ਉਹੋ ਜਿਹਾ ਉਸੇ ਮਨੁੱਖ ਨੂੰ ਵੱਢਣਾ ਪਵੇ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਜਿਹੋ ਜਿਹਾ ਆਪਣੇ ਕਰਮਾਂ ਵਿੱਚ ਮਨੁੱਖ ਬੀਜੇਗਾ ਉਹੋ ਜਿਹਾ ਉਹਨੂੰ ਵੱਢਣਾ ਪਵੇਗਾ। ਇਹ ਸਤਿਗੁਰਾਂ ਨੇ ਸਾਨੂੰ ਕਲਯੁੱਗ ਦੇ ਸਮੇਂ ਦਾ ਤੱਤ ਭਾਵ ਸਾਰ ਦਿੱਤਾ ਹੈ।
ਕਿ ਸਿਰਫ ਮਨੁੱਖ ਤੂੰ ਪਰਮਾਤਮਾ ਦਾ ਨਾਮ ਜਪ, ਸੇਵਾ ਕਰ, ਸਿਮਰਨ ਕਰ, ਤੈਨੂੰ ਮੁਕਤੀ ਪ੍ਰਾਪਤ ਹੋ ਜਾਵੇਗੀ, ਹੋਰ ਤੈਨੂੰ ਵਾਧੂ ਘਾਟੂ ਜਿਹੜੇ ਕਰਮ ਕਾਂਡ ਕਰਨ ਦੀ ਲੋੜ ਨਹੀਂ। ਇਹ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਨ ਕਿ ਗੁਰੂ ਦਾ ਉਪਦੇਸ਼ ਸਾਡੇ ਹਿਰਦੇ ਵਿੱਚ ਵਸੇ, ਅਸੀਂ ਸਤਿਗੁਰੂ ਦੀ ਦਿੱਤੀ ਸਿੱਖਿਆ ਤੇ ਚੱਲੀਏ। ਜੋ ਸਤਿਗੁਰੂ ਨੇ ਅੱਜ ਬਚਨ ਕੀਤੇ ਹਨ ਕਿ ਇਹ ਬਾਣੀ ਜੋ ਜੀਉ ਜਾਣੇ, ਜਿਹੜਾ ਇਸ ਬਾਣੀ ਨੂੰ ਜੀ ਕਰਕੇ ਜਾਣ ਲੈਂਦਾ ਹੈ, ਉਹਦੇ ਅੰਦਰ ਪਰਮਾਤਮਾ ਦਾ ਨਾਮ ਜਿਹੜਾ ਟਿਕ ਜਾਂਦਾ ਹੈ। ਤੇ ਜਿਹੜਾ ਗੁਰੂ ਦੀ ਸਿੱਖਿਆ ਤੇ ਚੱਲ ਜਾਂਦਾ ਹੈ, ਦੱਸੇ ਉਪਦੇਸ਼ ਤੇ ਤੁਰਦਾ ਹੈ, ਸਤਿਗੁਰ ਕੀ ਜਿਸ ਨੂੰ ਮੱਤ ਆਵੇ, ਜਿੱਦਾਂ ਸਤਿਗੁਰਾਂ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਅਸੀਂ ਸਤਿਗੁਰੂ ਦੀ ਸਿੱਖਿਆ ਲਈਏ, ਮੱਤ ਦੇ ਗ੍ਰਹਿਣ ਹੋਈਏ, ਸੋ ਸਤਿਗੁਰ ਮਾਹਿ ਸਮਾਨਾ ਤੇ ਅਸੀਂ ਗੁਰੂ ਵਿੱਚ ਸਮਾ ਜਾਵਾਂਗੇ। ਗੁਰੂ ਸਾਨੂੰ।